ਗੁਰਪ੍ਰੀਤ ਸਿੰਘ ਹੈ, ਪਿੰਡ ਪ੍ਰਭਾਤ ਸਿੰਘ ਦਾ ਰਹਿਣ ਵਾਲਾ। ਅਸੀਂ ਸਾਡੇ ਪਹਿਲੇ ਵੀ ਉਧਰ ਰੇਹੜੀ ਲੱਗਦੀ ਆਈ ਆ, ਪਰ ਪੁਰਾਣੀ ਸਬਜ਼ੀ ਮੰਡੀ 'ਚ ਤੇ ਅਸੀਂ ਉੱਥੇ ਕੰਮ ਠੀਕ ਸੀ, ਪਰ ਇੱਥੇ ਯਾਰ ਵਧੀਆ ਕੰਮ। ਆਪਾਂ ਨਹੀਂ ਆਂਦੇ ਮਾੜਾ ਹੈ, ਜਿਨ੍ਹਾਂ ਨੂੰ ਲੱਗਦਾ ਤਾਂ ਮਾੜਾ ਹੈ, ਇੱਥੇ ਨਹੀਂ ਲੱਗਦਾ ਜੇ ਬਾਬਾ ਬਿਆਸਾਂ ਵਾਲੇ ਕੋਲ ਆਏ ਬੈਠੇ ਆ। ਕੰਮ ਵੇਲ ਵਧੀਆ ਐ, ਪੱਖੇ ਪੁੱਖੇ ਲੱਗੇ ਹੋਏ ਨੇ ਤੇ ਹਵਾ ਵੀ ਵਧੀਆ ਆਂਦੀ ਵੀ, ਚਾਨਣ ਵੀ ਹੈਗਾ। ਇਹ ਨਹੀਂ ਵੀ ਇਹ ਹਨੇਰਾ ਹੈ, ਕੋਈ ਸਬਜ਼ੀ ਨਹੀਂ ਵਿਕਣੀ। ਇੱਥੇ ਕੋਈ ਹਈ ਢੰਗ ਨਾਲ ਬੰਦਾ ਸਬਜ਼ੀ ਲਾਵੇ ਨਾ, ਹਰ ਸ਼ੈ ਵਿਕਦੀ ਵੇਖਣ ਨਾਲੋਂ। ਇੱਥੇ ਜੇ ਕਹਿ ਦਈਏ ਵੀ ਸਬਜ਼ੀ ਨਹੀਂ ਵਿਕਦੀ ਨਾ, ਵੀ ਕਹਿ ਦਈਏ ਵੀ ਇਹ ਸਬਜ਼ੀ ਨਹੀਂ ਵਿਕਣੀ, ਸਬਜ਼ੀ ਵਿਕੇ ਜੇ ਕੋਈ ਲਾਵੇ ਤਾਂ ਤੇ ਵਿਕੇ ਦੀ। ਹੁਣ ਇਹਨੂੰ ਵੇਖ ਲਓ, ਰੇਹੜੀਆਂ ਖਾਲੀ ਪਈਆਂ ਨੇ। ਜੇ ਕੋਈ ਸਬਜ਼ੀ ਲਾਵੇ ਤਾਂ ਤੇ ਗਾਹਕ ਆਵੇ ਦਾ, ਗਾਹਕ ਉੱਥੋਂ ਆਂਦਾ, ਇੱਥੋਂ ਕੱਲੇ ਸੇਬ ਕੇਲੇ ਨਹੀਂ ਜਾਣੇ, ਸਬਜ਼ੀ ਜਾਣੀ, ਉੱਥੇ ਮੇਲਾ ਲੱਗਿਆ ਸਾਡਾ ਪੂਰਾ। ਗਾਹਕ ਸਬਜ਼ੀ ਲ- ਕੋਈ ਲਾ ਵੇਚਣਾ ਲਾਵੇ ਤਾਂ ਗਾਹਕ ਆਏ ਦਾ। ਇਹ ਕੋਲ ਆਪਾਂ ਕਹਿੰਦੇ ਆ ਵੀ ਵਧੀਆ ਕੰਮ ਕਰਤਾ ਗੋਲਡੀ ਨੇ, ਬਹੁਤ ਵਧੀਆ ਕੰਮ ਕਰਤਾ ਨਵੀਂ ਮੰਡੀ ਦਾ।
ਉਹ ਕਹਿੰਦੇ ਨੇ ਕੋਈ ਕੀ ਨਾ ਪਾਣੀ ਨਹੀਂ ਮਿਲਦਾ ਇੱਥੇ।
ਪਾਣੀ ਵੀਰ ਉਹ ਵੇਖ ਲਓ, ਆਰੋ ਲੱਗਿਆ ਹੋਇਆ ਪੂਰਾ ਠੰਡਾ ਆਰੋ, ਠੰਡਾ ਆਰੋ ਲੱਗਿਆ ਹੋਇਆ। ਮੈਂ ਦੋ ਗੇੜ ਲਾਣਾ ਸਵੇਰ ਦਾ, ਦੋ ਲੀਟਰ ਪਾਣੀ ਪੀ ਗਿਆ ਯਾਰ, ਪਾਣੀ ਵਧੀਆ ਹੈ।
ਉੱਥੇ ਨਹੀਂ ਲੱਗਿਆ ਸੀ?
ਕਿਹੜਾ? ਉੱਥੇ ਉੱਥੇ ਨਹੀਂ ਲੱਗਿਆ ਬਸ, ਉੱਥੇ ਨਹੀਂ ਲੱਗਿਆ ਬਸ।
ਉੱਥੇ ਨਹੀਂ ਲੱਗਿਆ।
ਹਾਂ, ਉੱਥੇ ਨਹੀਂ ਲੱਗਿਆ ਬਸ।
ਤੇ ਬਾਥਰੂਮ ਵੀ ਕਹਿੰਦੇ ਸਹੀ ਨਹੀਂ ਬਣੇ ਹੋਏ।
ਬਾਥਰੂਮ ਵਧੀਆ ਹੈ, ਬਹੁਤ ਵਧੀਆ ਨੇ, ਆਪਣੇ ਮਨ ਵਧੀਆ ਨੇ।
ਤੇ ਕਹਿੰਦੇ ਇੱਥੇ ਮੋਟਰਸਾਈਕਲ ਨੂੰ ਜਗ੍ਹਾ ਕੋਈ ਨਹੀਂ
ਮੋਟਰਸਾਈਕਲ ਵੀਰੇ ਪਾਰਕਿੰਗ ਹੈਗੀ ਆ, ਅਗਲੇ ਪਾਸੇ ਤੁਸੀਂ ਵੇਖ ਸਕਦੇ ਹੋ, ਮੋਟਰਸਾਈਕਲ ਪਾਰਕਿੰਗ ਆ, ਫਲ ਸਣ ਖੁੱਲੀ ਥਾਂ ਹੈ, ਪਿੱਛਾ ਵੀ ਠੱਲ ਸਣ ਕਿਤੇ ਵੀ। ਮੋਟਰ ਹਾਂ, ਗੇਟ ਵੀ ਖੋਲਦਾ ਬਹੁਤ ਵਧੀਆ।
ਤੇ ਦੋਨਾਂ ਪਾਸੇ ਕਹਿੰਦੇ ਗੇਟ ਵੀ ਉਧਰ ਖੋਲਦਾ ਹੈ। ਹੁਣ ਨੇੜੇ ਆ ਗਿਆ ਪੰਪ ਦੇ ਕਪੂਰਥਲਾ ਗੇਟ।
ਹਾਂ ਹਾਂ, ਹੁਣ ਜਿਹੜੇ ਇਧਰੋਂ ਪਿੰਡਾਂ ਬਣਾਵਾਂ ਦੇ ਟੋਹਾਣੇ ਵਾਲੇ ਸਾਈਡ ਤੋਂ ਜਿੰਨੇ ਵੀ ਪਿੰਡ ਲੱਗਦੇ ਨੇ, ਇਧਰੋਂ ਆਵਣ ਮੇਰੇ ਵੀਰ। ਆਪਾਂ ਨੂੰ ਉੱਤੋਂ ਦੀ ਆਉਣ ਦੀ ਲੋੜ ਨਹੀਂ, ਮੰਡੀ ਵਾਲੇ ਗੇਟ ਪਾਉਣ ਦੀ ਲੋੜ ਨਹੀਂ। ਆਪਣੇ ਇਧਰ ਮੇਰਾ ਵੀਰ ਗੋਬਿੰਦ ਨਗਰੀ ਵਾਲੇ ਹੋ ਗਏ, ਜਲਾਲਾਬਾਦ ਸਬਾਈਕਾ ਪਿੰਡ ਆਤੂ ਵਾਲੇ ਜਿੰਨੇ ਵੀ ਸੌਖੇ ਆਉਂਦੇ ਨੇ, ਇਧਰੋਂ ਦੀ ਆਓ ਤੁਸੀਂ। ਆਹ ਗੇਟ ਆਪਣੇ ਮਨਿਆਦਾ ਪਿਆ, ਇੱਥੇ ਆਓ, ਸਬਜ਼ੀਆਂ ਜਾਓ ਆਪਣੇ ਆਦੇ ਭਰਾਵਾਂ ਕੋਲ।
ਫਿਰ ਚੰਗਾ ਕੰਮ ਕੀਤਾ।
ਚੰਗਾ ਕੰਮ ਮੇਰਾ ਆਪਾਂ ਮਾੜਾ ਨਹੀਂ।
ਤੇ ਜਿਹੜੇ ਹੜਤਾਲ ਕਰੀ ਬੈਠੇ ਨੇ ਉਹ?
ਹੜਤਾਲ ਹੜਤਾਲ ਦੇ ਵੀਰ ਆਪਾਂ ਨਹੀਂ ਕੋਈ ਕਿਹਾ ਤੇ ਆਪਾਂ ਇਹ ਤਾਂ ਗਏ ਨਹੀਂ ਹੜਤਾਲ। ਮੈਂ ਤੈਨੂੰ ਆਖਾਂ, ਵੱਡਿਆਂ ਨੂੰ ਪਤਾ ਹੜਤਾਲਾਂ, ਪਰ ਆਪਾਂ ਨਹੀਂ ਗਏ ਉਹਦੇ। ਹਾਂ,
ਔਰ ਜਿਹੜੇ ਆ ਹੁਣ ਤਿੰਨ ਦਿਨ ਹੜਤਾਲ ਹੈ ਕਿ ਰੇਹੜੀਆਂ ਨਹੀਂ ਲਾਣਗੇ, ਮੰਨ ਲਓ ਕੋਈ, ਤੇ ਉਹਦਾ ਨੁਕਸਾਨ ਨਹੀਂ ਹੋਏਗਾ?
ਹਾਂਜੀ ਹਾਂਜੀ ਹਾਂਜੀ। ਉਹਦਾ ਨੁਕਸਾਨ ਵੀਰੇ ਹੋਏਦਾ, ਸਬਜ਼ੀ ਆਏ ਦੀ ਤੇ ਵਿਕੇ ਦੀ। ਜੇ ਸਬਜ਼ੀ ਨਹੀਂ ਆਏ ਤੇ ਫਿਰ ਨੁਕਸਾਨ ਨੁਕਸਾਨ ਹੈ। ਜੇ ਖਰੀਦਣ ਵਾਲਾ ਆਏ ਦਾ, ਅਸੀਂ ਵਿਹਲੇ ਬੈਠਣਾ ਤਾਂ ਅਸੀਂ ਕੀ ਵੇਚਾਂਗੇ? ਸਬਜ਼ੀ ਆਵੇ ਦੀ ਤੇ ਕੋਈ ਨੁਕਸਾਨ ਨਹੀਂ ਹੈਗਾ। ਸਬਜ਼ੀ ਆਵੇ ਦੀ ਅਸੀਂ ਲਵਾਂਗੇ, ਖਰੀਦਣ ਵਾਲੇ ਲਵੇ ਦਾ।
ਤੁਸੀਂ ਬਹੁਤ ਵਧੀਆ ਗੱਲ ਕੀਤੀ। ਜਿਹੜੇ ਉੱਥੇ ਧਰਨਾ ਲਾ ਕੇ ਰੇਹੜੀ ਵਾਲੇ ਬੈਠੇ ਨੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹਦੇ ਹੋ ਜਾਂ ਸੁਝਾਅ- ਕੋਈ ਸੁਝਾਅ ਦੇਣਾ ਚਾਹਦੇ ਹੋ?
ਉਹਨਾਂ ਵਾਸਤੇ ਸੁਝਾਅ ਏ, ਜੇ ਸੌ ਸੌ ਵਿੱਚੋਂ ਸੱਤਰ ਪਰਸੈਂਟ ਮੰਗਦੇ ਨੇ ਤੇ ਨਾਂ ਦੀ ਵੀ ਸੁਣੀ ਜਾਵੇ, ਤਾਂ ਆਪਾਂ ਨਹੀਂ ਆਂਦੇ ਨਾਨੂੰ ਕਿਤੇ ਵਧੀਆ ਥਾਂ ਨਾਨੂੰ ਰੇਹੜੀਆਂ ਮਿਲਣਾ, ਠੀਕ ਹੈ। ਜੇ ਵਿੱਚੋਂ ਕੋਈ ਵੀਹ ਤੀਹ ਪਰਸੈਂਟ ਆਂਦੇ ਨੇ ਵੀ ਇੱਧਰ ਗੋਲਡੀ ਸਾਹਿਬ ਨੇ ਵਧੀਆ ਕੰਮ ਕੀਤਾ, ਤਾਂ ਫਿਰ ਇੱਥੇ ਵੀ ਨਾਨੂੰ ਆਉਣਾ ਚਾਹੀਦਾ ਵੀ ਇੰਨੀ ਥਾਂ ਪੈਸਾ ਲਾਇਆ ਵੀ ਉਹ ਕਿਹੜੀ ਗੱਲ ਲਾਇਆ, ਉਹਨਾਂ ਨੂੰ ਇੱਥੇ ਵੀ ਆਉਣਾ ਚਾਹੀਦਾ। ਇੱਕ ਵਾਰੀ ਪਤਾ ਲਾਓ, ਨਹੀਂ ਕੰਮ ਚੱਲਦਾ ਫਿਰ ਲਾ ਲਓ ਧਰਨਾ ਯਾਰ, ਫਿਰ ਖੁੱਲਾ ਧਰਨਾ ਰਾ ਸੱਟਣ।
ਤੁਸੀਂ ਕਹਿੰਦੇ ਇੱਕ ਵਾਰੀ ਆਓ ਤਾਂ ਸਹੀ, ਲਾ ਰੇਹੜੀ ਤਾਂ ਲਾਓ।
ਹਾਂ, ਇਹ ਚੱਕਰ ਹੀ ਇੱਕ ਵਾਰੀ ਰੇੜ ਲਾਣ ਗਾਹਕ ਨਹੀਂ ਚੱਲਦਾ। ਜੇ ਅਸੀਂ ਵੀ ਪਏ ਹਾਂ, ਜਨਾ ਗਾਹਕ ਚੱਲਿਆ ਫਿਰ ਅਸੀਂ ਉੱਧਰ ਗਏ ਆਏ, ਸਾਨੂੰ ਕੀ ਲੱਗੇ?
ਹਾਂ,
ਇਹ ਗਾਹਕ ਗਾਹਕ ਨੇ ਉੱਥੇ ਆਣਾ ਕਿਤੇ ਸਬਜ਼ੀ ਲੱਗੀ ਹੋਈ।
ਬਿਲਕੁਲ।
ਹਾਂ, ਧਰਨੇ ਲਾ ਤਾਂ ਕਹੋਗੇ ਸਬਜ਼ੀ ਨਹੀਂ ਵਿਕਣੀ ਇੰਨੀ। ਆਪਾਂ ਨਹੀਂ ਆਂਦੇ, ਬਾਕੀ ਆਪਣੇ ਜਿੰਨਾ ਕੁ ਲੱਗਦਾ ਹੈ ਵੀ ਸੌਦਾ ਆਵੇਦਾ ਤੇ ਸਬਜ਼ੀ ਲਾਵਾਂਗੇ ਤਾਂ ਵਿਕਣੀ ਹੈ।
ਬੇਟੇ।